ਅੱਜ ਮਹਾਰਾਜ ਦੇ ਦਰਸ਼ਨ ਕਰਨ ਆਏ ਆਂ ਔਰ ਅਸ਼ੀਰਵਾਦ ਲੈਣ ਆਏ ਆਂ ਸਾਡੀ ਫਿਲਮ ਜਿਹੜੀ 1 ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ ਜਿਹਦੇ ਚ ਹਸਾਵਾਂਗੇ ਵੀ ਡਰਾਵਾਂਗੇ ਵੀ ਬੂ ਮੈਂ ਡਰਗੀ ਉਹਦੇ ਵਾਸਤੇ ਅਸ਼ੀਰਵਾਦ ਲੈਣੇ ਆ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਹੇ ਔਰ ਫਿਲਮ ਚੱਲੇ ਸਾਰਿਆਂ ਨੂੰ ਪਸੰਦ ਆਵੇ ਇਹੀ ਹੈ ਜੀ ਕਿ ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜੋ ਵੀ ਇਹ ਮੰਗਾਂ ਸੜੀਆਂ ਸਰਕਾਰ ਵਾਸਤੇ ਸਰਕਾਰ ਲਈ ਔਰ ਸੜੀਆਂ ਸਾਰੀਆਂ ਪੂਰੀਆਂ ਹੋਣ ਤੇ ਜਲਦੀ ਤੋਂ ਜਲਦੀ ਇਹ ਸੰਘਰਸ਼ ਖਤਮ ਹੋਵੇ ਔਰ ਸਾਰੇ ਸੁਖੀ ਸਭੀ ਆਪੋ ਆਪਣੇ ਘਰਾਂ ਨੂੰ ਚਲੇ ਠੀਕ ਹੈ ਠੀਕ ਹੈ ਅਗਲੀ ਮੈਚ ਪਿਕਚਰ ਆ ਰਹੀ ਹੈ ਕਿ ਤੁਹਾਨੂੰ ਪਹਿਲੀਆਂ ਪਿਕਚਰਾਂ ਦੇਖੀ ਹੋ ਤੁਹਾਨੂੰ ਦੇਖੀ ਹੋ ਤੇ ਰੋਲ ਕਰਦੇ ਬੜਾ ਵਧੀਆ ਹੋ ਰੋਲ ਤੁਹਾਡਾ ਨਜ਼ਰ ਆਉਂਦਾ ਇਸ ਪਿਕਚਰ ਵੀ ਦੇਖੋ ਜ਼ਰੂਰ ਇਹਦੇ ਵਿੱਚ ਮੈਨੂੰ ਵੀ ਬੜਾ ਮਜ਼ਾ ਆਇਆ ਰੋਲ ਕਰਕੇ ਥੋੜਾ ਹੈ ਤਾਂ ਕਾਮੇਡੀ ਹੈ ਜੋਗਰਾਜ ਜੀ ਦੇ ਨਾਲ ਨੋਕਚੋਕ ਹੈ ਕਾਫੀ ਜ਼ਿਆਦਾ ਔਰ ਫਿਰ ਇੱਕ ਪੂ ਤਾਂਜਿਆਂ ਦਾ ਵੀ سلسلہ ਸ਼ੁਰੂ ਹੋ ਜਾਂਦਾ ਇੱਕ ਜੰਗਲ ਚ ਵੀ ਅਸੀਂ ਫਸ ਜਾਂਦੇ ਆ ਸਾਨੂੰ ਰਾਹ ਰਸਤੇ ਨਹੀਂ ਲੱਭਦੇ ਤੇ ਉਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਮਜ਼ੇਦਾਰ ਨੇ ਅਸੀਂ ਕੰਮ ਕਰਦੇ ਆ ਬੜਾ ਇੰਜੋਏ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਪਸੰਦ ਕਰੋਗੇ। ਤੁਹਾਡਾ ਹਰ ਰੋਲ ਤੇ ਇਹਦੇ ਵਿੱਚ ਹੈ ਤਾਂ ਬੇਸਿਕਲੀ ਕਿਉਂਕਿ ਮੈਂ ਕੈਰੇਕਟਰ ਆਰਟਿਸਟ ਆ ਤਾਂ ਕਿਸੇ ਦੀ ਮਾਂ ਬਣੂੰਗੀ ਕਿਸੇ ਦੀ ਪਤਨੀ ਬਣੂੰਗੀ ਹੈਨਾ ਤਾਂ ਸੁਖੀ ਚਾਲ ਜੀ ਤੇ ਆਪੋਜ਼ਿਟ ਹੈ ਮੈਂ ਉਹਨਾਂ ਦੀ ਮਦਰ ਦਾ ਰੋਲ ਹੈਗਾ ਤੇ ਰੋਸ਼ਨ ਦੀ ਮਦਰ ਦਾ ਸੁਖੀ ਚਾਲ ਜੀ ਦੀ ਵਾਈਫ ਦਾ ਔਰ ਰੋਸ਼ਨ ਦੀ ਮਦਰ ਦਾ ਰੋਲ ਹੈਗਾ ਔਰ ਇਹੋ ਜਿਹੇ ਘਟਨਾਵਾਂ ਵਾਪਰਦੀਆਂ ਕਿ ਅਸੀਂ ਅਜੀਬ ਜਿਹੇ ਫੰਡਿਆਂ ਦੇ ਵਿੱਚ ਫਸ ਜਾਂਦੇ ਹਾਂ ਸਾਰੇ ਪਿੰਡ ਵਾਲੇ ਫਿਰ ਰਲ ਕੇ ਉਹਨਾਂ ਚੋਂ ਨਿਕਲਦੇ ਆਂ ਤੇ ਉੱਥੇ ਬਹੁਤ ਕਮੇਡੀ ਹੈਗੀ ਆ ਸਾਰੇ ਸੀਕੁਐਂਸ ਜਿਹੜੇ ਨੇ ਬੜੇ ਕਾਮਿਕ ਨੇ ਜੀ ਮੈਮ ਅੱਜ ਸਤਿਗੁਰੂ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੁਣ ਲਈ ਪਹੁੰਚੇ ਹੋ ਫਿਲਮ ਆ ਰਹੀ ਹੈ ਉਹਦੀ ਸਫਲਤਾ ਦੀ ਯਾਦ ਕਰਦੇ ਪਹੁੰਚੇ ਸੀ ਕਹਿੰਣਾ ਚਾਹੀਦਾ ਬਿਲਕੁਲ ਜੀ ਦੇਖੋ ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ ਅਸੀਂ ਇੱਥੇ ਆ ਕੇ ਮੱਥਾ ਟੇਕਦੇ ਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਵਾਉ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ ਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ ਅੱਜ ਫਸਟ ਡੇ ਆ ਤੇ ਮੈਂ ਦਰਬਾਰ ਸਾਹਿਬ ਤੋਂ ਪ੍ਰੋਮੋਸ਼ਨ ਸ਼ੁਰੂ ਕਰ ਰਹੀ ਹਾਂ ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਸ ਜਦੋਂ ਵੀ ਆਈਦਾ ਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ 2 ਵਜੇ ਤੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹਣੀ ਹੈ ਤੇ ਬੈਠਣਾ ਚਾਹਣੀ ਹੈ ਇੱਥੇ ਆ ਕੇ ਦੇਖੋ ਪਿਕਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਕੋਮੇ रेडी मूवी ਆ ਬਹੁਤ ਸਾਰੇ ਵਧੀਆ ਵਧੀਆ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਐ ਇਸ ਫਿਲਮ ਦੇ ਵਿੱਚ ਤੇ ਅਲੱਗ ਤਰ੍ਹਾਂ ਦਾ ਕਨਸੈਪਟ ਹੈ ਜਿਹਦੇ ਵਿੱਚ ਹਾਰਰ ਵੀ ਆ ਤੇ ਫਨੀ ਵੀ ਆ ਤੇ ਸਾਰੀਆਂ ਚੀਜ਼ਾਂ ਦਾ ਮਿਕਸ ਤੁਹਾਨੂੰ ਜਿਹੜਾ ਹੈ ਪੈਕੇਜ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੂਗਾ ਇਸ ਫਿਲਮ ਦੀ ਮੋਹਾਲੀ ਚੰਡੀਗੜ੍ਹ ਦੇ ਨੇੜੇ ਤੇੜੇ ਤੇ ਮਲੇਰਕੋਟਲਾ ਇਹ ਦੇਖੋ ਬਾਕੀ ਉਹ ਵੀ ਫੰਡੀਆਂ ਗਿਆ ਆ ਰਿਹਾ ਹੈ। ਬਈ ਕੋਈ ਤਾਂ ਹਾਂ ਸਾਈਡ ਤੋਂ ਅ ਤੇ ਕਰੇ ਜੇ ਮੈਨੂੰ ਹਾਂ ਯੋਗਾ ਜੀ ਐਂ ਪਿਕਚਰ ਕਿਸ ਤਰ੍ਹਾਂ ਦੀ ਲੱਗਦੀ ਸਭ ਤੋਂ ਪਹਿਲਾਂ ਸੱਚਖੰਡ ਸ਼੍ਰੀ ਰਾਮੰਦਰ ਸਾਹਿਬ ਨੰਤ ਮਸਤਕ ਹੋਏ ਉਹ ਕਿਵੇਂ ਦਾ ਜ ਮਹਿਸੂਸ ਕਰਦਾ ਕਿੰਨਾ ਕ ਸੁਪਨੋ ਯੋਗ ਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਓਏ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਮਰ ਕੇ ਜੋ ਇੱਥੇ ਉਹਨਾਂ ਦੇ ਜਿਉਂਦੇ ਜੀ ਆਜੀ ਤੇ ਚੰਗਤ ਆ ਕਰੀ ਹੈ ਇਹੀ ਕਰਿਆ ਅਸਲੀ ਜਿਹਨਾਂ ਨੇ ਸਵਾਲ ਪੁੱਛਿਆ ਇਹੀ ਬਾਪੂ ਨੇ ਇਹੀ ਵੱਡ ਬਡੇਰੇ ਨੇ ਇਹ ਸ਼ੀਤ ਸਿੰਘ ਨੇ ਬਾਬਾ ਦੀਪ ਸਿੰਘ ਜੀ ਬਾਪੂ ਜੀ ਮੇਰੇ ਤੇ ਮੈਂ ਤਾਂ ਇਸ ਦਰ ਦਾ ਭਾਈ ਕੁੱਕਰ ਹਾ ਕੁੱਤਾ ਤੇ ਇੰਨੇ ਕਿ ਜੋਗਾ ਬਸ ਰੱਬ ਮੈਨੂੰ ਬਣਾ ਦੇ ਵੀ ਜੇ ਮਰਾਂ ਤਾਂ ਤੇਰੇ ਚਰਨਾਂ ਚ ਲੱਗ ਜਾਵਾਂ ਬਸ ਐਨੀ ਕਿਰਪਾ ਉਹ ਕੰਮ ਕਰੋ ਯੋਗ ਰਾਜੀ ਫਿਲਚਰ ਪਹਿਲਾ ਤਾਂ ਭਾਈ ਜੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਕਿ ਪੰਜਾਬੀਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਰਾ ਪੰਜਾਬ ਸਾਰਾ ਦੇਸ਼ ਸਾਰਾ ਮੈਨੂੰ ਬੜਾ ਹਮਦਿਆਰਾ ਹੈ ਹਰ ਇੱਕ ਬੰਦੇ ਦੀ ਡਿਊਟੀ ਲੱਗੀ ਹੈ ਜੀ ਤੇ ਮੇਰੇ ਖਿਆਲ ਮੇਰੀ ਡਿਊਟੀ ਲੱਗੀ ਹੈ ਵੀ ਫਿਲਮਾਂ ਦੇ ਵਿੱਚ ਉਹਦੀ ਆਪਾਂ ਆਪਣੀ ਪੰਜਾਬੀਅਤ ਨੂੰ ਕਾਇਮ ਕਰਨਾ ਹੈ ਮੈਂ ਕੋਸ਼ਿਸ਼ ਕਰ ਰਿਹਾ 57 55 ਸਾਲ ਤੋਂ ਲੇਕਿਨ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਬਣੀਆਂ ਜੀ ਅ ਇਸ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਵੈਸੇ ਲੋਕੀ ਹੱਸ ਵੀ ਪੈਂਦੇ ਪਰ ਤੁਹਾਡੇ ਲਈ ਵੀ ਬੜੀ ਕਮਾਲ ਦੀ ਗੱਲ ਹੋਊਗੀ ਵੀ ਚਾਰ ਪੰਜਾਬੀ ਇਕੱਠੇ ਬਹਿ ਕੇ ਰਾਜੀ ਨਹੀਂ ਹੁੰਦੇ ਤੇ ਇਹ 52 ਕਲਾਕਾਰ ਪੰਜਾਬ ਦੇ ਇਕੱਠੇ ਕੰਮ ਕਰ ਰਹੇ ਕਮਾਲ ਹੈ ਬੜਾ ਵੱਡਾ ਅਜੂਬਾ ਹੈ ਮੇਰੇ ਲਈ ਪਰ ਇੰਨੇ ਸਾਰੇ ਇਕੱਠੇ ਹੋ ਕੇ ਇੰਨਾਂ ਨੇ ਜਿਹੜਾ ਇੱਕ ਦਾ ਸਾਥ ਦਿੱਤਾ ਹੈ ਬੜੀ ਸਰਦਾ ਸਾਥ ਦਿੱਤਾ ਹੈ ਇਸ ਫਿਲਮ ਨੂੰ ਇੱਕ ਮਕਾਮ ਤੇ ਲੈ ਕੇ ਗਿਆ ਬੜੀ ਤਕਲੀਫਾਂ ਇਸ ਫਿਲਮ ਦੇ ਵਿੱਚ ਆਈਆਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੋਂ ਡਰ ਗਏ ਸੱਜਣਾ ਨੇ ਕਿਰਪਾ ਕੀਤੀ ਤੇ ਫਿਲਮ ਜਿਹੜੀ ਹੈ ਇਹ ਸਿਰੇ ਚੜੀ ਤੇ ਪ੍ਰੋਡਿਊਸਰ ਬੜੇ ਹੀ ਨਫੀਸ ਬੰਦੇ ਬੜੇ ਚੰਗੇ ਬੰਦੇ ਨੇ ਸੋ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਰੇ ਨੇ ਇਕੱਠੇ ਹੋ ਕੇ ਇਸ ਫਿਲਮ ਨੂੰ ਉਭਾਰਿਆ ਤੇ ਇਸ ਫਿਲਮ ਦੇ ਵਿੱਚ ਮੇਰਾ ਮੈਂ ਕਹਿਣ ਦਾ ਮਤਲਬ ਹੈ ਹੁਣ ਆਪਾਂ ਇੱਥੇ ਆਏ ਆ ਸਕੂਨ ਬੜਾ ਆਪਾਂ ਤੇ ਫਿਲਮ ਵੀ ਆਪਾਂ ਦੇਖੀ ਤਾਂ ਆਪ ਨੂੰ ਸਕੂਨ ਹੋਵੇ ਆਪਾਂ ਹਸੀਏ ਖੇਡੀਏ ਹਸਣਾ ਕਿੱਡਾ ਮਨ ਕਾ ਚਾਉ ਤੇ ਫਿਲਮ ਦੇ ਵਿੱਚ ਇਹ ਹਾਸਾ ਕਿੱਡਾ ਤਾਂ ਹੈਗਾ ਹੀ ਹੈਗਾ ਪਰ ਇੱਕ ਬੜਾ ਅੱਛਾ ਕੰਟੈਂਟ ਤਾਂ ਲਾਈਫ ਦੇ ਵਿੱਚ ਜਿੱਦਾਂ ਹਾਰਰ ਕਾਮੇਡੀ ਪਹਿਲੀ ਵਾਰੀ ਆਈ ਹੈ ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਸਾਰਿਆਂ ਦਾ ਅਸੀਂ ਜਿੰਨੀ ਕੌਮ ਹੈ ਜਿੰਨੇ ਆਪਣੇ ਲੋਗ ਨੇ ਉਹਨਾਂ ਨੂੰ ਇੰਟਰਟੇਨ ਕਰ ਸਕੀਏ ਅਹਿਸਾਸ ਕੀਏ ਉਹਨਾਂ ਦੇ ਦੋ ਘੜੀ ਦੋ ਘੰਟੇ ਵਾਸਤੇ ਦੁੱਖ ਦੂਰ ਕਰ ਸਕੀਏ ਪ੍ਰੈਸ਼ਰ ਦੂਰ ਕਰ ਸਕੀਏ ਮੇਰਾ ਤੇਹੀ ਮਕਸਦ ਰਹਿਦਾ ਹੈ ਜੀ ਇਸਾ ਸਾਰੇ ਦੇਸ਼ ਨਹੀਂ ਬੜਾ ਸਾਥ ਦਿੱਤਾ ਜੀ ਤੁਸੀਂ ਮਾਜ਼ੇ ਪ੍ਰੈਸਰ ਨੇ ਬੜਾ ਸਾਥ ਦਿੱਤਾ ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ ਕਿਸੇ ਯੂਪੀ ਦਾ ਸਵਾਲ ਨਹੀਂ ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ ਕਿਸਾਨ ਖੇਤੀ ਕਰਦਾ ਹੈ ਕਿਸਾਨ ਅਨਾਜ ਦਿੰਦਾ ਤਾਂ ਬਿਲਡਿੰਗਾਂ ਤੇ 라ਜੁਗਦੇ ਨਹੀਂ ਤੇ ਜੇ ਭੁੱਖੇ ਮਰਨਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਡੋਰਮਦ ਦਿਓ ਤੇ ਜੇ ਜਿਉਣਾ ਹੈ ਸਾਹ ਲੈਣੇ ਹੈ ਗੁਰੂ ਜੀ ਨੂੰ ਜਾ ਕੇ ਦਰਸ਼ਨ ਦੇਣੇ ਉਹਦੀ ਕਚਹਿਰੀ 'ਚ ਖੜੇ ਹੋਣਾ ਤਾਂ ਫਿਰ ਕਿਸਾਨਾਂ ਤੇ ਸਾਥ ਮੈਂ ਪਹਿਲਾਂ ਵੀ ਖੜਾ ਸੀ ਅੱਜ ਵੀ ਖੜਾ ਤੇ ਸ਼ਹੀਦ ਵੀ ਹੋ ਜਾ ਮਰ ਵੀ ਜਾ ਤਾਂ ਵੀ ਕਿਸਾਨਾਂ ਤੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ ਇਕੱਲੇ ਪੰਜਾਬ ਦੀ ਗੱਲ ਨਹੀਂ ਸਾਰੇ ਹਿੰਦੁਸਤਾਨ ਦੀ ਗੱਲ ਹੈ ਮੈਂ ਬੜੀ ਬੜੀ ਇਹ ਗੱਲ ਕਹੀ ਹੈ ਦੇਸ਼ ਸਾਡਾ ਕਿਸੇ ਦੇ ਬਾਪ ਦਾ ਨਹੀਂ ਕਿਸੇ ਨੇ ਰਜਿਸਟਰੀ ਨਹੀਂ ਕਰਾਈ ਕਰਾਈ ਹੈ ਹੈ ਨਾ ਹਿੰਦੁਸਤਾਨ ਐਡਾ ਵੱਡਾ ਵਿਸ਼ਾਲ ਦੇਸ਼ ਸਾਰੇ ਆਪਾਂ ਇਕੱਠੇ ਸਾਰੇ ਧਰਮ ਵਾਲੇ ਸਾਰੇ ਵਰਗ ਵਾਲੇ ਬੰਦਿਆ ਇਕੱਠੇ ਨੇ ਲਏ ਇੱਕ ਨੂਰ ਤੇ ਸਮਝ ਕੁਪਜਾ ਕੌਣ ਭਲੇ ਕੋ ਮੰਦੇ ਇੱਕ ਰਾਜਾ ਗੱਦੀ ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਪੁੰਜੇ ਬੈ ਕੇ ਆਖੇ ਭਾਈ ਤੂੰ ਰੋਟੀ ਖਾਧੀ ਆ ਤਾਂ ਮੇਰੇ ਘਿਟ ਚ ਪਾ ਦੇਣੀ ਤਾਂ ਮੈਂ ਨਹੀਂ ਰੋਟੀ ਖਾਣੀ ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਬਾਕੀ ਤਾਂ ਰੱਬ ਜਾਣਦਾ ਹੈ ਤੁਹਾਨੂੰ ਵੀਰ ਜੀ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ ਬੜਾ ਚੰਗਾ ਲੱਗਿਆ ਬੜਾ ਠੋਕੇ ਨਾਲ ਗੱਲ ਕਹੀ ਕਿ ਮੈਂ ਜੇ ਕੁਰਸੀਆਂ ਨੂੰ ਲੱਤ ਮਾਰਦਾ ਭਾਵੇਂ ਫਲਾਣਾ ਤੁਹਾਨੂੰ ਕਹੇ ਮੈਂ ਪੰਜਾਬ ਦੇ ਲੋਕਾਂ ਦਾ ਖੜਾ ਪੰਜਾਬ ਵਾਸੀਆਂ ਦਾ ਖੜਾ ਬੜਾ ਚੰਗਾ ਲੱਗਿਆ ਕੈਰੋ ਸਾਹਿਬ ਤੋਂ ਬਾਅਦ ਪ੍ਰਤਾਪ ਸਿੰਘ ਕੈਰੋ ਤੋਂ ਬਾਅਦ ਮਿਲਦੀ ਕੋਈ ਪਹਿਲਾ ਐਸਾ ਸੀਐਮ ਇਹ ਸਟੇਟਮੈਂਟ ਦਿੰਦੀ ਹੈ ਬਾਕੀ ਖੁਦਾ ਜਾਣਦਾ ਗੁਰੂ ਘਰ ਜਾਣਦਾ ਤੇ ਲੇਕਿਨ ਚੰਗਾ ਲੱਗਿਆ ਔਰ ਮੈਂ ਸੋਚਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਕੋ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਇਹ ਸਾਰੇ ਦੇਸ਼ ਦਾ ਸਵਾਲ ਹੈ ਜਿਵੇਂ ਕਿ ਆਪਸ ਦੇ ਵਿੱਚ ਲੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਤੇ ਹਰਿਆਣਾ ਨਹੀਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਮੈਂ ਬੜੀ ਵਾਰੀ ਕਿਹਾ ਹੈ ਕਿ ਤਪੋ ਰਾਜ ਰਾਜੋ ਨਰਕ ਨਹੀਂ ਹੋਣਾ ਚਾਹੀਦਾ ਤਪੋ ਰਾਜ ਰਾਜੋ ਫਕੀਰੀ ਹੋਣੀ ਚਾਹੀਦੀ ਹੈ ਤੇ ਆਪਾਂ ਆਪਣੇ ਘਰਾਂ 'ਚ ਬਾਰਡਰ ਬਣਾਵਾਂਗੇ ਅੱਗੇ ਹਿੰਦੁਸਤਾਨ ਦੀ ਵੰਡ ਘੱਟ ਹੋਈ ਹੈ ਆਪਾਂ ਪਾਕਿਸਤਾਨ ਬਣਾਤਾ ਗੋਰੇ ਬਣਾ ਕੇ ਚਲੇ ਗਏ ਆਪਾਂ ਆਪਣੇ ਭਾਈਆਂ ਨੂੰ ਲੱਗ ਕਰਦਾ ਕਿੱਡਾ ਵੱਡਾ ਹਿੰਦੁਸਤਾਨ ਦੇਸ਼ ਤਿੱਬਤ ਤੱਕ ਉਹ ਆਪਾਂ ਲੱਗ ਕਰਦਾ ਹੁਣ ਆਪਾਂ ਇਹੋ ਜਿਹੇ ਬਾਰਡਰ ਬਣਾ ਕੇ ਦਾ ਪੱਦੀ ਗੱਦ ਦੂਜੇ ਦਿਨਾਂ ਦੇ ਫਰਕ ਪਾਉਣਾ ਇਹ ਫਰਕ ਨਹੀਂ ਪੈਣਾ ਇਸ ਦੇਸ਼ ਦੇ ਵਿੱਚ ਕਦੇ ਵੀ ਡਿਕਟੇਟਰਸ਼ਿਪ ਤੇ ਇਸ ਤਰ੍ਹਾਂ ਨਾ ਕੰਮ ਨਹੀਂ ਚੱਲਦਾ ਇੱਥੇ ਚੱਲਣਾ ਕੰਮ ਪਿਆਰ ਨਾਲ ਸਤਿਕਾਰ ਨਾਲ ਭਾਈਚਾਰੇ ਦਾ ਮੈਂ ਤਾਂ ਕਹਿੰਦਾ ਵੀ ਸਾਰੇ ਬੰਦੇ ਇੱਕ ਵੱਡਾ ਸਾਰਾ ਬਾਟਾ ਭਰ ਲਓ ਤੇ ਇੱਕ ਇੱਕ ਗਲਾਸ ਖੂਨ ਦਾ ਸਾਰੇ ਪਾਉ ਤੇ ਵਿੱਚ ਦਈਏ ਮਿਲਾ ਤੇ ਫਿਰ ਮੈਨੂੰ ਕਹ ਦੱਸੇ ਭਾਈ ਇਹ ਖੂਨ ਕਿਹਦਾ ਐਨੀ ਗੱਲ ਹੈ